ਤਰਨਤਾਰਨ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਅਤੇ ਇੱਕ ਕੁਖਿਆਤ ਬਦਮਾਸ਼ ਵਿਚਕਾਰ ਮੁਕਾਬਲਾ ਹੋਇਆ। ਜਾਣਕਾਰੀ ਮੁਤਾਬਕ ਇਸ ਮੁਕਾਬਲੇ ਦੌਰਾਨ ਦੋ ਪੁਲਿਸ ਕਰਮੀ ਜ਼ਖਮੀ ਹੋਏ ਨੇ। ਉਧਰ ਪੁਲਿਸ ਦੀ ਜਵਾਬੀ ਫਾਇਰਿੰਗ ਵਿੱਚ ਬਦਮਾਸ਼ ਨੂੰ ਵੀ ਗੋਲੀ ਲੱਗੀ ਹੈ, ਜਿਸ ਕਾਰਨ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਬਦਮਾਸ਼ ਦੀ ਪਹਿਚਾਣ ਸੁਖਬੀਰ ਸਿੰਘ ਸੁੱਖਾ ਵਜੋਂ ਹੋਈ ਹੈ। ਦੱਸਿਆ ਜਾਂਦਾ ਹੈ ਕਿ ਇਹ ਉਹੀ ਵਿਅਕਤੀ ਹੈ ਜਿਸ ਨੇ ਕੁਝ ਦਿਨ ਪਹਿਲਾਂ ਕਰਿਆਨਾ ਵਪਾਰੀ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਸੀ। ਇਸ ਕੇਸ ਵਿੱਚ ਇਹ ਪੁਲਿਸ ਨੂੰ ਲੋੜੀਂਦਾ ਸੀ ਤੇ ਇਸ ਦੀ ਤਲਾਸ਼ ਜਾਰੀ ਸੀ। ਸੂਤਰਾਂ ਦੇ ਮੁਤਾਬਕ ਮੁਕਾਬਲੇ ਦੌਰਾਨ ਗੋਲੀ ਲੱਗਣ ਨਾਲ ਇਸ ਬਦਮਾਸ਼ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਪਰ ਪੁਲਿਸ ਵੱਲੋਂ ਹਾਲੇ ਇਸ ਦੀ ਕੋਈ ਅਧਿਕਾਰਕ ਪੁਸ਼ਟੀ ਨਹੀਂ ਕੀਤੀ ਗਈ। ਆਓ ਸੁਣ ਲੈਂਦੇ ਹਾਂ ਪੁਲਿਸ ਦਾ ਇਸ ਮੁਕਾਬਲੇ ਬਾਰੇ ਕੀ ਕੁਝ ਕਹਿਣਾ ਹੈ।
ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ। ਵਹੀਕਲ ਦੀ ਮੂਵਮੈਂਟ ਦੇ ਉੱਪਰ ਕਾਰ ਦੇ ਉੱਪਰ ਸੀਆਈਏ ਇੰਸਪੈਕਟਰ ਸਾਹਿਬ ਨੇ ਆਪਣੀ ਟੀਮ ਦੇ ਨਾਲ ਇਹਨੂੰ ਚੇਸ ਕੀਤਾ ਸੀਗਾ। ਉਹ ਚੇਸ ਕਰਕੇ ਇਸ ਜਗ੍ਹਾ ਦੇ ਵਿੱਚ ਜਦੋਂ ਐਂਟਰ ਕਾਰ ਕੀਤੀ ਹੈਗੀ ਆ, ਉਹ ਕਾਰ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ, ਤਾਂ ਉਸ ਨੂੰ ਜੋ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਸਪੈਕਟ ਨੇ, ਜਿਹੜਾ ਆਦਮੀ ਗੱਡੀ ਚਲਾ ਰਿਹਾ ਸੀਗਾ, ਉਸਨੇ ਫਾਇਰ ਕੀਤਾ ਹੈਗਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਵਿੱਚ ਸਾਡੇ ਇੱਕ ਇੰਸਪੈਕਟਰ ਸਾਹਿਬ, ਸੀਆਈਏ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋਇਆ ਔਰ ਜਵਾਬੀ ਫਾਇਰ ਦੇ ਵਿੱਚ ਉਹ ਬੰਦਾ ਕ੍ਰਿਟੀਕਲੀ ਇੰਜਰਡ ਹੋ ਗਿਆ ਸੀਗਾ ਔਰ ਹਸਪੀਟਲ ਉਹਨੂੰ ਭੇਜਿਆ ਗਿਆ ਸੀਗਾ ਟ੍ਰੀਟਮੈਂਟ ਵਾਸਤੇ, ਪਰ ਹੁਣੇ ਕਨਫਰਮ ਹੋਇਆ ਕਿ ਉਸ ਦੀ ਡੈਥ ਹੋ ਗਈ ਹੈ। ਸੈਕੰਡਲੀ ਜਿਹੜਾ ਹੈਗਾ, ਇਹ ਕਾਰ ਜਿਹੜੀ ਹੈ ਇਹ ਪਰਸੋਂ ਇੱਥੋਂ ਸਿਟੀ ਤੋਂ ਹੀ ਚੋਰੀ ਹੋਈ ਸੀਗੀ ਔਰ ਜਿਹੜਾ ਇਹ ਵਿਅਕਤੀ ਹੈ, ਇਹਦੀ ਪਹਿਚਾਣ ਜਿਹੜੀ ਅਜੇ ਤੱਕ ਹੋਈ ਹੈ, ਪ੍ਰੀਲਿਮਿਨਰੀ ਪਹਿਚਾਣ ਹੋਈ ਹੈ, ਉਹ ਜਿਹੜੀ ਹੈ ਸੁਖ ਕੋਟਲੀ ਦੇ ਨਾਂ ਤੇ ਹੋਈ ਹੈ, ਜਿਹੜਾ ਕਿ ਸਸਪੈਕਟ ਸੀਗਾ ਇਹਦੇ ਵਿੱਚ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰਨ ਦੇ ਵਿੱਚ। ਔਰ ਜਿਹੜਾ ਵੈਪਨ ਵੀ ਹੈ, ਪਹਿਲੀ ਨਜ਼ਰ ਹੀ ਜਿਹੜਾ ਇਹ ਵੈਪਨ ਵੀ ਉਹੀ ਲੱਗਦਾ ਹੈ ਜਿਹੜਾ ਉਸ ਦੁਕਾਨ ਦੇ ਵਿੱਚ ਇਸਤੇਮਾਲ ਹੋਇਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਪਤਾ ਕਨਫਰਮ ਹੋਏਗਾ ਕਿ ਵੈਪਨ ਕਿਹੜਾ ਹੈਗਾ। ਤੇ।